ਪਿੰਡ ਪਡਿਆਲਾ ਦੇ ਵਿੱਚ ਖੜੇ ਆ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਅੱਜ ਬਲਵੀਰ ਸਿੰਘ ਰਾਜੇਵਾਲ ਦਾ ਪਿੰਡ ਵਾਸੀਆਂ ਵੱਲੋਂ ਸਨਮਾਨ ਕੀਤਾ ਗਿਆ ਹੈ ਅਤੇ ਇਸ ਮੌਕੇ ਤੇ ਕਾਂਗਰਸੀ ਆਗੂ ਗੁਰਪ੍ਰਤਾਪ ਸਿੰਘ ਪਡਿਆਲਾ ਵੀ ਮੌਜੂਦ ਸਨ। ਜ਼ਿਕਰਯੋਗ ਹੈ ਕਿ ਇਸ ਜਗ੍ਹਾ ਤੇ ਜਦੋਂ ਪੁਲ ਬਣ ਰਹੀ ਸੀ ਤਾਂ ਪੁਲ ਨੂੰ ਰਸਤਾ ਪਿੰਡ ਨੂੰ ਬਿਲਕੁਲ ਵੀ ਨਹੀਂ ਦਿੱਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਕਮੇਟੀ ਵੱਲੋਂ ਸੰਘਰਸ਼ ਕੀਤਾ ਗਿਆ ਸੀ ਤੇ ਕਈ ਮਹੀਨੇ ਉਹ ਪ੍ਰੋਟੈਸਟ ਵੀ ਕਰਦੇ ਹੋਏ ਨਜ਼ਰ ਆਏ। ਬਾਅਦ ਦੇ ਵਿੱਚ ਕਿਸਾਨ ਯੂਨੀਅਨ ਨੇ ਸਾਥ ਦਿੱਤਾ ਅਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਵੀ ਇਹਨਾਂ ਦਾ ਸਾਥ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਪਿੰਡ ਵਾਸੀਆਂ ਨੂੰ ਤਿੰਨ ਰਸਤੇ ਮਿਲੇ ਨੇ, ਜਿਸ ਕਰਕੇ ਅੱਜ ਪ੍ਰਮਾਤਮਾ ਦਾ ਸ਼ੁਕਰਾਨਾ ਵੀ ਕੀਤਾ ਗਿਆ ਅਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਬਲਵੀਰ ਸਿੰਘ ਰਾਜੇਵਾਲ ਦਾ ਸਨਮਾਨ ਵੀ ਕੀਤਾ ਗਿਆ ਹੈ। ਕੀ ਕਹਿਣਾ ਇਸ ਮੌਕੇ ਬਲਵੀਰ ਸਿੰਘ ਰਾਜੇਵਾਲ ਦਾ, ਗੁਰਪ੍ਰਤਾਪ ਸਿੰਘ ਪਡਿਆਲਾ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਪਿੰਡ ਪਡਿਆਲਾ ਪਹੁੰਚੇ ਉਹ ਇੱਕ ਵੱਡਾ ਸੰਘਰਸ਼ ਜੋ ਪਿੰਡ ਵਾਸੀਆਂ ਵੱਲੋਂ ਕੀਤਾ ਜਾ ਰਿਹਾ ਸੀ ਪੁਲ ਦੇ ਵਿੱਚ ਰਸਤਾ ਲੈਣ ਨੂੰ ਲੈ ਕੇ, ਉਸ ਦੀ ਜਿੱਤ ਹੋਈ ਹੈ, ਸ਼ੁਕਰਾਨੇ ਕੀਤੇ ਗਏ, ਕੀ ਕਹੋਗੇ?
ਜਿੰਨੀ ਦੇਰ ਤੱਕ ਅਸਲ ਸਰਕਾਰਾਂ ਸਰਕਾਰਾਂ ਨਹੀਂ ਰਹੀਆਂ, ਲੋਕਾਂ ਨੂੰ ਆਪਣੇ ਹੱਕ ਲੈਣ ਵਾਸਤੇ ਸੰਘਰਸ਼ ਕਰਨਾ ਹੀ ਪੈਂਦਾ ਹੈ। ਮਿਸਾਲ ਹੈ, ਇਸ ਪਿੰਡ ਵਾਲਿਆਂ ਨੇ ਲੰਬਾ ਸੰਘਰਸ਼ ਲੜਿਆ, ਜਿਹਦੇ ਨਾਲ ਫਿਰ ਇਹ ਆਪਣੀ ਮੰਗ ਜਿਹੜੀ ਆ ਉਹ ਪੂਰੀ ਕਰਵਾ ਸਕੇ। ਅੱਜ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਹੈ ਔਰ ਜਿੰਨੇ ਲੋਕਾਂ ਨੇ ਇਸ ਸੰਘਰਸ਼ ਵਿੱਚ ਹਿੱਸਾ ਲਿਆ, ਜਿਨ੍ਹਾਂ ਨੇ ਇੱਥੇ ਆਪਣਾ ਯੋਗਦਾਨ ਪਾਇਆ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਲੈਂਡ ਪੂਲਿੰਗ ਨੂੰ ਕਿੱਥੇ ਦੇਖਦੇ ਹੋ sir?
Land pooling policy land pooling ਨਹੀਂ, ਅਸਲ ਵਿੱਚ ਲੈਂਡ ਗ੍ਰੈਬਿੰਗ ਪਾਲਿਸੀ ਹੈ। ਇਹਦਾ ਅਸੀਂ ਸ਼ੁਰੂ ਤੋਂ ਵਿਰੋਧ ਕਰ ਰਹੇ ਹਾਂ ਤੇ 24 ਤਾਰੀਖ ਨੂੰ ਸਮਰਾਲੇ 'ਚ ਸਟੇਟ ਲੈਵਲ ਦੀ ਇੱਕ ਵੱਡੀ ਮਹਾ ਰੈਲੀ ਹੈ, ਜਿਹਦੇ ਵਿੱਚ ਸਾਰੇ ਪੰਜਾਬ ਤੋਂ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਇਕੱਠੇ ਹੋਣਗੇ ਔਰ ਅਗਲਾ ਜਿਹੜਾ ਕੋਰਸ ਆਫ ਐਕਸ਼ਨ ਹੈ, ਉਹ ਉੱਥੋਂ ਡਿਕਲੇਅਰ ਕੀਤਾ ਜਾਊਗਾ।
ਕਿੰਨੀ ਕੁ ਸੰਗਤ ਪਹੁੰਚਣ ਦਾ ਅਨੁਮਾਨ ਹੈ ਜੀ ਇਕੱਠ ਵਿੱਚ?
ਉਸੇ ਦਿਨ ਪਤਾ ਲੱਗੂ। ਅਸੀਂ ਤਾਂ ਮੈਂ ਕਦੇ ਐਵੇਂ ਵਾਅਦਾ ਨਹੀਂ, ਐਲਾਨ ਨਹੀਂ ਕਰਦਾ।
ਤੁਸੀਂ ਜ਼ਿਕਰ ਕੀਤਾ ਹੈ ਕਿ
ਜਿਹੜੀ ਗੱਲ ਸਾਹਮਣੇ ਆਇਆ ਜੀ ਕਿ ਲੋਕਾਂ ਨੂੰ ਪਤਾ ਹੋਏਗਾ, ਪਰ ਇੰਨਾ ਜ਼ਰੂਰ ਹੈ ਵੀ ਇਸ ਵਾਰੀ ਅੰਦਾਜ਼ਿਆਂ ਤੋਂ ਕਿਤੇ ਵੱਧ ਵੱਡਾ ਇਕੱਠ ਹੋ ਰਿਹਾ।
ਕਿੰਨੇ ਲੋਕਾਂ ਦਾ ਰਾਸ਼ਨ ਪਾਇਆ ਗਿਆ ਹੈ?
ਹਾਂਜੀ,
ਰਾਸ਼ਨ ਦਾ ਪ੍ਰਬੰਧ ਕਿ ਲੰਗਰ ਦਾ ਪ੍ਰਬੰਧ ਕਿੰਨਾ ਕੀਤਾ ਗਿਆ?
ਲੰਗਰ ਤਾਂ ਸੰਗਤ ਬਹੁਤ ਜੋਸ਼ 'ਚ ਹੈ, ਵੀ ਲੱਖ ਦੇ ਕਰੀਬ ਲੰਗਰ ਦਾ ਪ੍ਰਬੰਧ ਹੋ ਚੁੱਕਾ, ਹਾਲੇ ਪਤਾ ਨਹੀਂ ਕੀ ਲੋਕ ਕੀ ਕਰ।
ਕਿਹੜੇ ਕਿਹੜੇ ਮੁੱਦਿਆਂ ਤੇ ਵਿਚਾਰ ਹੋਵੇਗੀ ਜੀ ਉੱਥੇ?
ਮੇਨਲੀ ਲੈਂਡ ਪੂਲਿੰਗ ਹੈ, ਦੂਸਰਾ ਹੈਗਾ ਫ੍ਰੀ ਟ੍ਰੇਡ ਐਗਰੀਮੈਂਟ, ਤੀਸਰਾ ਪਾਣੀ ਦਾ ਮੁੱਦਾ ਹੈ ਜਾਂ ਕੋਆਪਰੇਟਿਵ ਮੂਵਮੈਂਟ ਦਬ ਗਈ ਜਿਹੜੀ ਫੇਲ ਹੋ ਗਈ, ਉਹਨੂੰ ਬਿਊਰੋਕ੍ਰੇਸੀ ਖਾ ਗਈ, ਪੋਲੀਟੀਸ਼ੀਅਨ ਖਾ ਗਏ। ਇਹ ਚਾਰ ਮੁੱਦਿਆਂ ਤੇ ਮਿਲੀ।
ਪਾਣੀ ਦੇ ਮੁੱਦਿਆਂ ਨੂੰ ਲੈ ਕੇ ਮਾਨ ਸਰਕਾਰ ਲਗਾਤਾਰ ਕਹਿ ਰਹੀ ਹੈ ਵੀ ਜਿਸ ਤਰ੍ਹਾਂ ਸਾਡੀ ਸਰਕਾਰ ਲੜੀ ਹੈ ਜਾਂ ਸਾਡੀ ਸਰਕਾਰ ਨੇ ਸਟੈਂਡ ਲਿਆ, ਕਿਸੇ ਸਰਕਾਰ ਨੇ ਸਟੈਂਡ ਨਹੀਂ ਲਿਆ ਜੀ।
ਸਭ ਆਪਣੇ ਦਾਅਵੇ ਕਰਦੇ ਨੇ। ਅਸਲ 'ਚ ਪੋਲੀਟੀਕਲ ਲੀਡਰਸ਼ਿਪ ਜਿਹੜੀ ਮਰਜ਼ੀ ਪਾਰਟੀ ਦੀ ਰਹੀ ਹੋ, ਉਹਨੇ ਪੰਜਾਬ ਦਾ ਭੱਠਾ ਹੀ ਬਿਠਾਇਆ ਔਰ ਸਾਰਾ ਇਹ ਬੜਾ ਵੱਡਾ ਇੱਕ ਵਿਸ਼ਾ ਹੈ, ਇਹਨੂੰ ਦੋ ਲਫ਼ਜ਼ਾਂ 'ਚ ਸਮੇਟਿਆ ਨਹੀਂ ਜਾ ਸਕਦਾ। ਅਸੀਂ ਇਹਦੀ ਲੜਾਈ ਲੜਾਂਗੇ ਕਿਉਂਕਿ ਫਿਊਚਰ ਬੜਾ ਮਾੜਾ ਹੈ। ਪੰਜਾਬ ਵਿੱਚ ਪਾਣੀ ਜਿਹੜਾ ਅਸੀਂ ਇਸ ਵੇਲੇ ਪੀ ਰਹੇ ਹਾਂ ਸਾਰਾ ਕੈਂਸਰਸ ਹੋ ਗਿਆ, ਉਹਦੀ ਰਿਪੋਰਟ ਆ ਗਈ। ਜਿਹੜਾ ਨੈਕਸਟ ਐਕੁਆਫਾਇਰ ਹੈ ਉਹਦਾ ਪਾਣੀ ਨਾ ਪੀਣ ਦੇ ਲਾਇਕ ਹੈ ਨਾ ਫਸਲਾਂ ਨੂੰ ਲਾਉਣ ਦੇ ਲਾਇਕ ਹੈ। ਫਿਰ ਸਾਡੇ ਕੋਲ ਸਿਵਾਏ ਪਾਣੀ ਵਾਸਤੇ ਲੜਨ ਤੇ ਹਰ ਘਰ ਨੂੰ ਸਾਫ਼ ਪਾਣੀ ਪੀਣ ਨੂੰ ਮਿਲੇ, ਹਰ ਖੇਤ ਨੂੰ ਪਾਣੀ ਮਿਲੇ, ਉਹਦੇ ਲਈ ਲੜਾਈ ਲੜਨੀ ਪਏਗੀ।
ਆਮ ਆਦਮੀ ਪਾਰਟੀ ਦੇ 3.5 ਸਾਲ ਕਿੱਥੇ ਦੇਖਦੇ ਹੋ?
ਕੁਛ ਨਹੀਂ ਹੈ ਸਾਡੇ, ਉਹਨਾਂ ਨੇ ਐਸ਼ ਕਰ ਲਈ 3.5 ਸਾਲ, ਉਹਨਾਂ ਦੇ ਕਿਸਮਤ 'ਚ ਲਿਖੀ ਸੀ, ਲੋਕਾਂ ਦਾ ਕੁਛ ਨਹੀਂ ਸਵਾਰਿਆ।
ਹੋਰ ਵੀ ਪਿੰਡ ਦੇ ਨਾਮ ਸਨਮਾਨ ਕੀਤਾ ਗਿਆ, ਸਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡਾ ਜਿਹੜਾ ਨਵਾਂ ਉਰੋਂ ਰੋਡ ਨਿਕਲਿਆ, ਇਹਦੇ ਕੁਝ ਮੰਗਾਂ ਨੂੰ ਲੈ ਕੇ ਤਿੰਨ ਪੋਲ ਲਵਾਉਣੇ ਸੀ, ਦੋਨੋਂ ਪਾਸੇ ਸਲਿੱਪ ਰੋਡਾਂ ਰਖਾਉਣੀਆਂ ਸੀ। ਉਹਦੇ ਲਈ ਬਹੁਤ ਲੰਬਾ ਸੰਘਰਸ਼ ਹੈ ਜਿਹੜਾ ਪਿੰਡ ਪਡਿਆਲੇ ਦੀ ਸੰਗਤ ਨੇ ਤੇ ਬਾਕੀ ਹੋਰ ਨਾਲ ਲੱਗਦੇ ਪਿੰਡਾਂ ਦੀ ਸੰਗਤ ਨੇ ਇਹ ਸੰਘਰਸ਼ ਲੜਿਆ ਤੇ ਉਸ ਦੇ ਤਹਿਤ ਸਾਡੀ ਜੋ ਕਿਸਾਨ ਜਥੇਬੰਦੀਆਂ ਨੇ ਵੀ ਸਹਿਯੋਗ ਕੀਤਾ, ਮਦਦ ਕੀਤੀ। ਉਸ ਦਿਨ ਉਹਨੂੰ ਲੈ ਕੇ ਚੱਲਦੇ ਹੋਏ ਅੱਜ ਸਰਦਾਰ ਬਲਬੀਰ ਸਿੰਘ ਰਾਜੇਵਾਲ ਸਾਹਿਬ, ਜੋ ਕਿ ਬਹੁਤ ਸਨਮਾਨਯੋਗ ਸ਼ਖਸੀਅਤ ਨੇ, ਉਹਨਾਂ ਦਾ ਅੱਜ ਮਾਨ ਸਨਮਾਨ ਕੀਤਾ ਗਿਆ। ਉਹਨਾਂ ਦੇ ਨਾਲ ਪਰਮਜੀਤ ਸਿੰਘ ਬੌਦਵਾਨ, ਰਵਿੰਦਰ ਸਿੰਘ ਵਜੀਦਪੁਰ, ਬਾਈ ਭਿੰਦਰ ਵੀ ਰੰਗੂਆਣੇ ਤੋਂ ਤੇ ਹੋਰ ਬਹੁਤ ਹੀ, ਗੁਰਪ੍ਰੀਤ ਸਾਡਾ ਛੋਟਾ ਭਰਾ ਤਲਵੰਡੀ ਤੋਂ, ਸਾਰੇ ਜਿੰਨੇ ਸਿਰਕੱਢ ਆਗੂ ਨੇ, ਕਿਸਾਨੀ ਲਈ, ਜ਼ਿਮੀਂਦਾਰਾਂ ਲਈ ਲੜਦੇ ਨੇ, ਉਹਨਾਂ ਦਾ ਅੱਜ ਸਨਮਾਨ ਕੀਤਾ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਅਰੁਣ ਜੀ ਕਿ ਇਸ ਜੰਗ ਜਿੱਤਣ ਦੇ ਵਿੱਚ ਸਾਡੇ ਫਾਰਮਰ ਸੀਐਮ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ।
ਜਿੱਦਣ ਧਰਨਾ ਦੀ ਸ਼ੁਰੂਆਤ ਹੁੰਦੀ ਹੈ ਤੇ ਸਾਡੇ ਸਤਿਕਾਰਯੋਗ ਮਾਮਾ ਜੀ, ਮੈਂ ਕਹਾਂਗਾ ਹਰਦੇਵ ਸਿੰਘ ਯੂਪੀ ਤੋਂ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜੇ ਬਾਈ ਰਾਜਵੀਰ ਹੁੰਦਾ ਤਾਂ ਅਸੀਂ ਅੱਜ ਏਦਾਂ ਨਾ ਰੋਲਦੇ। ਤਾਂ ਉਹ ਗੱਲ ਜਦੋਂ ਮੈਂ ਵੀਡੀਓ ਦੇਖੀ ਤਾਂ ਨਾਲ ਦੀ ਨਾਲ ਅਸੀਂ ਵੀ ਧਰਨੇ ਤੇ ਪਹੁੰਚੇ, ਤਾਂ ਖੜੇ ਪੈਰੀ ਅਸੀਂ ਚੰਨੀ ਸਾਹਿਬ ਨਾਲ ਫੋਨ ਤੇ ਗੱਲ ਕਰਕੇ ਉਹਨਾਂ ਤੋਂ ਟਾਈਮ ਲੈ ਕੇ 1 ਘੰਟੇ ਦੇ ਵਿੱਚ ਵਿੱਚ ਅਸੀਂ ਉਹਨਾਂ ਤੋਂ ਪ੍ਰੋਜੈਕਟ ਡਾਇਰੈਕਟਰ ਜਿਹੜਾ ਹੁੰਦਾ NHAI ਦਾ, ਉਹਨੂੰ ਕਾਲ ਕਰਾ ਕੇ ਅਗਲੇ ਦਿਨ ਸਵੇਰੇ ਜਾ ਕੇ ਮਿਲੇ, ਤਾਂ ਸਾਡੀਆਂ ਤਿੰਨੇ ਪੁਲਾਂ ਦੀਆਂ ਮੰਗਾਂ ਤੇ ਸਲਿੱਪ ਰੋਡ ਦੀ ਉਸੇ ਦਿਨ ਮਨਜ਼ੂਰ ਹੋ ਗਈ ਸੀ। ਬਟ ਸਿਰਫ ਇੱਕ ਜਿਹੜਾ ਪ੍ਰੈਸ਼ਰ ਰੱਖਣ ਲਈ ਵੀ ਕੱਲ ਨੂੰ ਠੇਕੇਦਾਰ ਬਿਨਾਂ ਅਧੂਰਾ ਛੱਡ ਕੇ ਇਸ ਕੰਮ ਨੂੰ ਨਾ ਚਲੇ ਜਾਵੇ, ਅਸੀਂ ਧਰਨਾ ਜਾਰੀ ਕੀਤਾ। ਅੱਜ ਉਸ ਜਿੱਤ ਦੀ ਖੁਸ਼ੀ 'ਚ ਕਹਿ ਲਓ ਤੁਸੀਂ, ਅੱਜ ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿਆ ਤੇ ਮਾਨ ਸਨਮਾਨ ਕੀਤਾ ਵੱਖ-ਵੱਖ ਕਿਸਾਨ ਆਗੂ ਸਾਹਿਬਾਨ ਦਾ।
ਪਿੰਡ ਦੇ ਭਾਈਚਾਰਕ ਸਾਂਝ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਇੱਕ ਸਾਰਾ ਪਿੰਡ ਇਕੱਠਾ ਹੋਇਆ ਹੈ।
ਦੇਖੋ, ਇਹ ਮਸਲੇ ਹੀ ਏਦਾਂ ਦੇ ਹੁੰਦੇ ਨੇ, ਜੇ ਕਦੇ ਵੀ ਸਾਡੇ ਪਿੰਡ ਤੇ ਕੋਈ ਭੀੜ ਆਊਗੀ ਤਾਂ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ, ਬਲਕਿ ਇੱਕ ਦੂਜੇ ਤੋਂ ਅੱਗੇ ਹੋ ਕੇ ਖੜਾਂਗੇ। ਤਾਂ ਸਾਡਾ ਭਾਈ ਪਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਹੈ ਵੀ ਸਾਡਾ ਭਾਈਚਾਰਾ ਏਦਾਂ ਹੀ ਬਣਿਆ ਰਹੇ ਤੇ ਅਸੀਂ ਪਿੰਡ ਦੇ ਹਿੱਤ ਦੇ ਵਿੱਚ ਦਿਨ ਰਾਤ ਕੰਮ ਕਰਦੇ ਰਹੀਏ।
ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਵੀ ਕਿਸਾਨ ਲਗਾਤਾਰ ਜਦੋਜਹਿਦ ਕਰ ਰਹੇ, ਭਾਵੇਂ ਹਾਈ ਕੋਰਟ ਦੇ ਵੱਲੋਂ ਇਸ ਤੇ ਰੋਕ ਲਗਾਈ ਗਈ ਹੈ। ਰਾਜੇਵਾਲ ਸਾਹਿਬ ਨੇ ਆਪਣੇ ਲੈਕਚਰ ਦੇ ਵਿੱਚ ਵੀ ਇਹਦੇ ਨੁਕਸਾਨਾਂ ਦੀ ਗੱਲ ਕੀਤੀ ਹੈ ਜੀ, ਕੀ ਕਹੋਗੇ?
ਦੇਖੋ, ਬਹੁਤ ਇਹ ਫੇਲ ਸਕੀਮ ਸੀ, ਸਕੀਮ ਤਾਂ ਸੀ ਨਹੀਂ, ਸਕੈਮ ਸੀ ਇਹ। ਤੇ ਸ਼ੁਕਰ ਕਰੋ ਵੀ ਇਕੱਲੇ ਸੰਘਰਸ਼ ਮਤਲਬ ਕਿਸਾਨ ਜਥੇਬੰਦੀਆਂ ਨੇ ਨਹੀਂ, ਬਲਕਿ ਸਾਡੀ ਸਮੁੱਚੀ ਕਾਂਗਰਸ ਪਾਰਟੀ ਨੇ ਤੇ ਹੋਰ ਸਿਆਸੀ ਪਾਰਟੀਆਂ ਨੇ ਵੀ ਇਹਦਾ ਰੱਜ ਕੇ ਵਿਰੋਧ ਕੀਤਾ ਤੇ ਕੋਰਟ ਦੇ ਵਿੱਚ PILs ਦਾਖਲ ਹੋਈਆਂ, ਜਿਹਦਾ ਨਤੀਜਾ ਆਇਆ ਕਿ ਇਹਦੇ ਉੱਤੇ ਕੰਪਲੀਟ ਰੋਕ ਜਿਹੜੀ ਲਾ ਦਿੱਤੀ ਗਈ ਹੈ। ਲੋਕਾਂ ਨੇ ਵੱਡੇ ਅੰਦੋਲਨ ਸ਼ੁਰੂ ਕਰ ਦਿੱਤੇ ਸੀ ਤੇ ਇਹ ਬਹੁਤ ਵਧੀਆ ਫੈਸਲਾ ਜਿਹੜਾ ਹਾਈ ਕੋਰਟ ਨੇ ਦਿੱਤਾ। ਇਹ ਸਕੈਮ ਜਿਹੜਾ ਇੱਥੇ ਹੀ ਪੂਰਨ ਤੌਰ ਤੇ ਬੰਦ ਹੋ ਜਾਣਾ ਚਾਹੀਦਾ।
ਆਪਣੇ ਹਲਕਾ ਖਰੜ ਦੇ ਮੈਡਮ ਅਨਮੋਲ ਗਗਨ ਮਾਨ, ਜਿਨ੍ਹਾਂ ਨੂੰ ਵਿਧਾਨ ਸਭਾ ਕਮੇਟੀ ਦੇ ਵਿੱਚੋਂ ਬਰਖਾਸਤ ਕੀਤਾ ਗਿਆ ਹੈ, ਕਿਵੇਂ ਦੇਖਦੇ ਹੋ?
ਕੋਈ ਬਹੁਤਾ ਫਰਕ ਨਹੀਂ ਪੈਂਦਾ ਜਦੋਂ ਇੱਕ ਲੋਕਾਂ ਦੇ 3 ਲੱਖ ਲੋਕਾਂ ਦੇ ਚੁਣੇ ਹੋਇਆ ਨੁਮਾਇੰਦਾ ਐਮਐਲਏਸ਼ਿਪ ਤੋਂ ਅਸਤੀਫਾ ਦੇ ਦੇਵੇ, ਇਹਦਾ ਮਤਲਬ ਉਹਨਾਂ ਨੂੰ ਉਸ ਪੋਜੀਸ਼ਨ, ਅਹੁਦੇ ਦੀ ਵੈਲਿਊ ਨਹੀਂ ਹੈ। ਨਹੀਂ ਤਾਂ ਅਸਤੀਫਾ ਦੇਣਾ ਹੱਲ ਨਹੀਂ ਹੁੰਦਾ, ਲੜਨਾ, ਸਟਰਗਲ ਕਰਨਾ, ਸੰਘਰਸ਼ ਕਰਨਾ ਹੱਲ ਹੁੰਦਾ। ਜੇ ਕੋਈ ਨਾਰਾਜ਼ਗੀਆਂ ਵੀ ਹੋਣ, ਜੇ ਨਹੀਂ ਵੀ ਸੁਣਵਾਈ ਹੁੰਦੀ, ਤਾਂ ਉਹਦੇ ਹੋਰ ਬਹੁਤ ਰਸਤੇ ਨੇ। ਜਿਹਨੇ ਅਸਤੀਫਾ ਦੇਤਾ ਉਹਨੂੰ ਕਮੇਟੀ ਚੋਂ ਵੀ ਕੱਢਤਾ, ਕੋਈ ਵੱਡੀ ਗੱਲ ਨਹੀਂ। ਧੰਨਵਾਦ।
ਸ਼ੁਕਰਾਨਾ ਸਮਾਗਮ ਕੀਤਾ ਗਿਆ ਜੀ, ਕੀ ਕਹੋਗੇ?
ਸਮਾਗਮ ਪਟਿਆਲੇ 'ਚ ਕਰਵਾਇਆ ਜਾ ਰਿਹਾ
ਇਹ ਤਾਂ ਜੀ ਜਿੱਤ ਹੈ ਲੋਕਾਂ ਦੀ ਤੇ ਲੋਕਾਂ ਦੇ ਇਲਾਕੇ ਦੀ ਜਿੱਤ ਹੈ। ਇਹਨਾਂ ਦੀ ਜਿੱਤ ਦਾ ਅੱਜ ਸ਼ੁਕਰਾਨਾ ਕਰਨ ਆਏ ਸੀ ਜੀ ਵਾਹਿਗੁਰੂ ਦਾ। ਵਾਹਿਗੁਰੂ ਜੀ ਅੱਗੇ ਅਰਦਾਸ ਕਰੀ ਹੈ ਜੀ, ਅਸੀਂ ਜਿੱਤੇ ਹਾਂ ਤੁਹਾਡੀ ਕਿਰਪਾ ਸਦਕਾ ਤੇ ਧੰਨਵਾਦ ਕਰਦੇ ਹਾਂ ਅਸੀਂ ਸਰਦਾਰ ਰਾਜੇਵਾਲ ਜੀ ਦਾ, ਬਲਵੀਰ ਸਿੰਘ ਜੀ ਰਾਜੇਵਾਲ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਡੇ, ਉਹਨਾਂ ਦਾ, ਕਿਉਂਕਿ ਉਹਨਾਂ ਦੀ ਬਦੌਲਤ ਉਹਨਾਂ ਨੇ ਜੋ ਇੱਥੇ ਆ ਕੇ ਤਿੰਨ ਚਾਰ ਗੇੜੇ ਇੱਥੇ ਪਿੰਡ ਪਟਿਆਲੇ ਤੋਂ ਲਾਏ ਤੇ ਸੰਪਰਕ ਕੀਤਾ, ਚਾਹੇ ਸੈਂਟਰ ਦੀਆਂ ਸਰਕਾਰਾਂ ਨਾਲ, ਚਾਹੇ ਸਟੇਟ ਦੀ ਸਰਕਾਰ ਨਾਲ, ਤੇ ਉਹਨਾਂ ਦੀ ਬਦੌਲਤ ਅੱਜ ਆਪਾਂ ਜਿੱਤੇ ਹਾਂ। ਧੰਨਵਾਦ।
ਵੀਰ ਜੀ, ਕੀ ਕਹਿਣਾ ਚਾਹੋਗੇ ਸਰ, ਲੋਕਾਂ ਨੂੰ ਜਦੋਂ ਵੀ ਕੋਈ ਔਕੜ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਉਹ ਕਿਸਾਨਾਂ ਨੂੰ ਯਾਦ ਕਰਦੇ ਆ, ਕਿਉਂ ਕਿਸਾਨਾਂ ਦੇ ਜਿਹੜੇ ਮੁੱਦੇ?
ਗੱਲ ਏਦਾਂ ਜੀ, ਜਿਹੜੀ ਆਪੋਜੀਸ਼ਨ ਪਾਰਟੀਆਂ ਅੱਜ ਕਿਸੇ ਕਰਤੇ ਤੇ ਧਰਤੇ 'ਚ ਨਹੀਂ ਹੈ, ਕਿਉਂਕਿ ਉਹ ਆਪਣੀਆਂ ਸੀਟਾਂ ਲਈ ਸਿਰਫ ਲੜ ਰਹੇ ਨੇ, ਆਪਣੀਆਂ ਕੁਰਸੀਆਂ ਲਈ ਲੜ ਰਹੇ ਨੇ। ਹਰੇਕ ਪਾਰਟੀ ਦੇ ਵਿੱਚ ਚਾਰ ਚਾਰ ਮੁੱਖ ਮੰਤਰੀ ਹੋਏ ਹੋਏ ਨੇ, ਪੰਜ ਪੰਜ। ਉਹ ਲੋਕਾਂ ਦਾ ਕੋਈ ਫਿਕਰ ਨਹੀਂ। ਜੇ ਲੜਾਈ ਲੜ ਰਹੀ ਹੈ ਲੋਕਾਂ ਦੀ, ਜਿਹੜੇ ਆਪੋਜੀਸ਼ਨ ਦਾ ਰੋਲ ਨਿਭਾ ਰਹੇ, ਤਾਂ ਕਿਸਾਨ ਜਥੇਬੰਦੀਆਂ ਨਿਭਾ ਰਹੀਆਂ।